ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਜਿਹੜੀ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਸੈਂਟਰ ਨਾਲ ਰਲ ਕੇ ਇਹ ਸਾਰੇ ਧੰਦਿਆਂ ਨੂੰ ਖਤਮ ਕਰਨ ਕੰਨੀ ਕਿਵੇਂ ਜਾ ਰਹੇ ਨੇ। ਇਹਨਾਂ ਦੀ ਪ੍ਰਾਇਓਰਿਟੀ ਤੇ ਹੈਲਥ ਤੇ ਐਜੂਕੇਸ਼ਨ ਹੈ। ਤੁਸੀਂ ਦੇਖ ਲਓ, ਪਹਿਲਾਂ ਤਾਂ ਐਜੂਕੇਸ਼ਨ ਇਹਨਾਂ ਨੇ ਬਿਲਕੁਲ ਖਤਮ ਕਰੀ ਆ। ਇਹਨਾਂ ਨੇ ਕੋਵਿਡ ਦਾ ਬਹਾਨਾ ਲਾ ਕੇ ਬਿਨਾਂ ਕਹਿ ਲਓ ਬੱਚਿਆਂ ਦੇ ਪੜ੍ਹਨ ਤੋਂ ਪਾਸ ਕਰਨਾ ਸ਼ੁਰੂ ਕਰਤਾ। ਕਿਉਂ? ਕਿਉਂਕਿ ਆਪਣੀ ਜਿਹੜੀ ਚੀਜ਼ ਪ੍ਰਾਇਓਰਿਟੀ ਤੇ ਆ, ਉਹਦੀ ਹਾਲਾਤ ਇਹ ਕਰੇ ਹੋਏ ਨੇ ਵੀ ਬੱਚਾ ਕੋਈ ਪੜ੍ਹ ਨਾ ਜਾਵੇ। ਉਹ ਐਜੂਕੇਸ਼ਨ ਸਿਸਟਮ ਦਾ ਜਿੰਨੇ ਚਿਰ ਕਿਸ਼ਨ ਕੁਮਾਰ ਰਹੇ ਨੇ ਹੈੱਡ, ਉਨੇ ਚਿਰ ਉਲਟਾ ਕਹਿੰਦੇ ਸੀ ਤਰੱਕੀ ਕਰ ਰਿਹਾ, ਪਰ ਬੇੜਾ ਬੈਠ ਗਿਆ, ਕਿਉਂਕਿ ਜਿਹੜੇ ਬੱਚੇ ਨੇ ਉਹ ਟੈਂਥ ਤੋਂ ਬਾਅਦ ਚ ਅੱਠਵੀਂ ਚ ਪਾਸ ਕਰ ਦੇਣਾ, ਦਸਵੀਂ ਚ ਪਾਸ ਕਰ ਦੇਣਾ, ਤਾਂ ਜਾਂ ਟੈਂਥ ਤੋਂ ਬਾਅਦ ਚ ਅੱਗੇ ਜਾ ਕੇ ਕੰਪੀਟੀਟਿਵ ਐਗਜ਼ਾਮਸ 'ਚ ਜਾਂਦੇ ਨੇ, ਬੱਚਿਆਂ ਨੂੰ ਕੁਛ ਨਹੀਂ ਪਤਾ ਹੁੰਦਾ। ਇਹਨਾਂ ਨੇ ਕਿਉਂਕਿ ਪਾਸ ਕਰਨਾ ਕੰਪਲਸਰੀ ਕਰਤਾ। ਐਈਂ ਤੁਸੀਂ ਲਾ ਲਓ ਹੋਸਪਿਟਲਸ 'ਚ ਡਾਕਟਰਾਂ ਦਾ ਜਿਹੜਾ ਇੰਨਾ ਉੱਥੇ ਕਹਿ ਲਓ ਬਰਡਨ ਡਾਕਟਰਾਂ 'ਤੇ ਪਾਇਆ ਜਾ ਰਿਹਾ, ਬਜਾਏ ਉਹਨੂੰ ਸਿਸਟਮੈਟਿਕ ਰਨ ਕਰਨ ਦੇ। ਜਿਹੜਾ ਵੀ ਕੰਮ ਸਰਕਾਰ ਨੇ ਕਰਨਾ, ਉਹ ਡਾਕਟਰਾਂ 'ਤੇ ਅਤੇ ਟੀਚਰਾਂ 'ਤੇ ਵਜਨ ਪਾਤਾ ਜਾਂਦਾ। ਟੀਚਰਾਂ ਨੂੰ ਹੀ ਕਿਹਾ ਜਾਂਦਾ ਤੁਸੀਂ ਆਹ ਚੀਜ਼ ਲਈ ਫੰਡ ਇਕੱਠੇ ਕਰੋ, ਆਹ ਚੀਜ਼ ਲਈ ਤੁਸੀਂ ਉੱਥੋਂ ਹੀ ਮੈਨੇਜ ਕਰੋ। ਐਈਂ ਡਾਕਟਰਾਂ ਨੂੰ ਵੀ ਤੁਸੀਂ ਆਪੇ ਡਿਊਟੀ ਦਿਓ, ਆਪੇ ਇਹ ਕਰੋ। ਇਹੀ ਅੱਗੇ ਹਰੇਕ ਫੀਲਡ 'ਚ ਲਾ ਲਓ ਤੁਸੀਂ, ਕਿਸੇ 'ਚ ਪੱਕੇ ਨਹੀਂ ਕਰ ਰਹੇ, ਕਿਸੇ 'ਚ ਪੈਸੇ ਨਹੀਂ ਦੇ ਰਹੇ, ਕਿਉਂਕਿ ਸਰਕਾਰ ਕੋਲ ਜੇ ਆਪਣੇ ਲਈ ਉਹ ਇਹਨਾਂ ਲਈ ਪੈਸਾ ਜਿਹੜਾ ਚਾਹੀਦਾ, ਆਪਦੀਆਂ ਤਨਖਾਹਾਂ ਵਧਾ ਲੈਂਦੇ ਨੇ, ਆਪਦੀਆਂ ਸਹੂਲਤਾਂ ਵਧਾ ਲੈਂਦੇ ਨੇ, ਆਪਣੇ ਮਕਾਨਾਂ 'ਤੇ ਚਾਲੀ ਚਾਲੀ ਕਰੋੜ ਰੁਪਈਆ ਲਾ ਲੈਂਦੇ ਨੇ। ਪਰ ਜਿੱਥੇ ਅੱਗੇ ਦੇਣ ਦੀ ਗੱਲ ਹੈ, ਜਿਹੜੇ ਟੀਚਰ ਪੱਕੇ ਕਰਨੇ ਨੇ, ਡਾਕਟਰ, ਕਿੰਨੇ ਜਣੇ ਹੁਣ ਪਹਿਲਾਂ ਸਰਕਾਰੀ ਨੌਕਰੀ ਪ੍ਰੈਫਰ ਕਰਦੇ ਸੀ, ਹੁਣ ਬਰਡਨ ਪੈਣ ਕਰਕੇ ਕਈ ਨੌਕਰੀਆਂ ਤੋਂ ਰਿਜ਼ਾਈਨ ਵੀ ਕਰ ਦਿੰਦੇ ਨੇ। ਜਿਹੜਾ ਆਉਣ ਵਾਲਾ ਸਿਸਟਮ ਹੈ ਨਾ, ਇਹ ਜਾਣ ਬੁੱਝ ਕੇ ਆਪਾਂ ਨੂੰ ਸਾਰਿਆਂ ਨੂੰ ਗਰੀਬ ਕਰਿਆ ਜਾ ਰਿਹਾ। ਤੁਸੀਂ ਦੇਖ ਲਓ, ਚਾਹੇ ਤਾਂ ਤੁਸੀਂ ਐਗਜ਼ਾਮਪਲ ਲੈ ਲਓ ਹੁਣ ਰਾਈਸ ਸ਼ੈਲਰਾਂ ਦੀ, ਉਹਨਾਂ 'ਤੇ ਇੰਨਾ ਪ੍ਰੈਸ਼ਰ ਪਾਤਾ ਵੀ ਜਿਹੜਾ ਚੌਲ ਬਾਹਰ ਨਿਕਲਦਾ ਉਹਦੇ 'ਤੇ ਵੀ ਦੋ ਸਾਲ ਬਾਅਦ ਉਹਦੇ 'ਤੇ ਵੀ ਲੋਟ ਪਾ ਕੇ ਤੁਹਾਨੂੰ ਵਾਪਸ ਭੇਜ ਦਿੰਦੇ ਨੇ ਕਈ ਵਾਰ। ਉਹ ਇਹੋ ਜਿਹੀ ਗੱਲਬਾਤ ਹੈ ਜਿਹਦੇ 'ਚ ਸ਼ੈਲਰ ਫੇਲ ਹੋ ਰਹੇ ਨੇ, ਸਕੂਲਾਂ ਨੂੰ ਫੇਲ ਕਰਨ ਦੀ ਕੋਸ਼ਿਸ਼ ਕਰੀ ਜਾ ਰਹੀ ਹੈ। ਕੁਛ ਕੁ ਨੂੰ ਇਹ ਚਲਾ ਰਹੇ ਨੇ, ਉਹਨਾਂ ਦਾ ਇਹ ਹੈ ਵੀ ਇਕੱਠਾ ਕਰਕੇ ਕਿਵੇਂ ਸਭ ਕੁਛ ਕਾਰਪੋਰੇਟ ਦੇ ਥੱਲੇ ਲੈ ਆਈਏ। ਇਹਨਾਂ ਨੇ ਇੱਕ ਕ੍ਰੰਚਸ ਬਣਾ ਲੈਣੇ ਨੇ ਵੱਡੇ, ਜਿਵੇਂ ਸਾਰੇ ਸਕੂਲ ਜਿਵੇਂ ਪੰਜਾਹ ਸਕੂਲ ਇਕੱਠੇ ਕਰਕੇ ਇੱਕ ਕਾਰਪੋਰੇਟ ਨੂੰ ਦੇ ਦੇਣਾ, ਪੰਜਾਹ ਸੌ ਇਕੱਠਾ ਕਰਕੇ ਇੱਕ ਨੂੰ। ਇਹਨਾਂ ਨੂੰ ਇਹ ਹੈ ਵੀ ਕਿਵੇਂ ਜਿਹੜੀ ਪਬਲਿਕ ਹੈ ਉਹਨੂੰ ਗਰੀਬ ਕਰੀਏ ਤੇ ਰਾਜ ਕਰਨਾ ਸੁਖਾਲਾ ਹੋਵੇ ਤੇ ਆਪਦੀਆਂ ਸਹੂਲਤਾਂ ਤੇ ਵੱਧ ਤੋਂ ਵੱਧ ਲਾਏ ਜਾਣ। ਈਵਨ ਜਿਹੜੇ ਜਿਵੇਂ ਮੰਡੀਆਂ ਦੇ ਵਿੱਚ ਜੇ ਆਪਾਂ ਇਕੱਲੇ ਫੂਸ ਦੀ ਗੱਲ ਕਰੀਏ, ਪੂਰੇ ਪੰਜਾਬ ਦਾ ਫੂਸ ਇੰਨੇ ਦਾ ਵਿਕਦਾ ਜਿਹਦੇ ਚੋਂ ਵਧੀਆ ਇੱਕ ਕਹਿ ਲਓ ਕੋਈ ਚੀਜ਼ ਲਈ ਫੰਡ ਰੇਜ਼ ਹੋ ਸਕਦੇ ਨੇ, ਪਰ ਉਹ ਚੇਅਰਮੈਨ ਤੇ ਹੋਰ ਉਹਨਾਂ 'ਚ ਵੰਡਿਆ ਜਾਂਦਾ। ਐਂ ਤੁਸੀਂ ਰੇਤ ਦਾ ਲਾ ਲਓ, ਦੋ ਨੰਬਰ 'ਚ ਰੇਤ ਇੰਨੀ ਵਿਕ ਰਹੀ ਹੈ। ਦਾਰੂ ਦਾ ਕੰਮ ਦੇ ਪਿੱਛੇ ਤਾਂ ਇਹਨਾਂ ਨੂੰ ਕੇਸਿਸ ਇਹਨਾਂ ਤੇ ਪਏ ਨੇ। ਤੁਸੀਂ ਦੇਖ ਲਓ ਕਿੰਨੇ ਹੱਦ ਤੱਕ ਇਹਨਾਂ ਨੇ ਪੈਸੇ ਖਾਣ ਨੂੰ ਸਾਰਾ ਸਿਸਟਮ ਇਹੋ ਜਿਹਾ ਬਣਾਤਾ ਵੀ ਵਿੱਚੋਂ ਲੂਪ ਹੋਲਸ ਨਾਲ ਤੁਸੀਂ ਜਿਹੜਾ ਮਰਜ਼ੀ ਚੀਜ਼ ਤੇ ਲੈ ਲਓ, ਇਸ ਦੋਨੋਂ ਸਰਕਾਰਾਂ ਦੇ ਵਿੱਚ ਸਕੈਮ ਏ ਸਕੈਮ। ਜਿਹੜੀ ਕਾਂਗਰਸ ਦੀ ਸਰਕਾਰ ਆਪਾਂ ਵੋਟ ਆਊਟ ਕਰੀ ਸੀ, ਉਹ ਥੋੜ੍ਹੇ ਜਿਹੇ ਘਪਲਿਆਂ ਕਰਕੇ ਕਰੀ ਸੀ। ਇਹ ਸਰਕਾਰਾਂ ਤਾਂ ਘਪਲਿਆਂ ਦਾ ਕਹਿ ਲਓ ਭੰਡਾਰ ਹੈ। ਤੁਸੀਂ ਜਿਹੜਾ ਮਰਜ਼ੀ ਮੰਤਰੀ ਚੱਕ ਲਓ, ਜਿਹੜਾ ਮਰਜ਼ੀ ਕੋਈ ਸੈਂਟਰ ਦਾ ਚੱਕ ਲਓ, ਕੋਈ ਪੰਜਾਬ ਦਾ ਚੱਕ ਲਓ, ਇਹਨਾਂ ਨੂੰ ਕਹਿ ਲਓ ਪੈਸੇ ਇਕੱਠੇ ਕਰਨ ਦੀ ਪਈ ਹੋਈ ਹੈ। ਆਪਾਂ ਸਿਆਣਪ ਨਾਲ ਚੱਲੀਏ ਤਾਂ ਕਿ ਆਉਣ ਵਾਲੇ ਸਮੇਂ 'ਚ ਚੰਗੇ ਤੇ ਇਮਾਨਦਾਰ ਬੰਦਿਆਂ ਨੂੰ ਮੂਹਰੇ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।